ਬਰਨਾਲਾ ਲੁਧਿਆਣਾ ਹਾਈਵੇ ਵਿਚਕਾਰ ਮੁੱਖ ਸੜਕ ਤੇ ਪਿੰਡ ਵਜੀਰ ਕੇ ਕੋਲ ਦੋ ਗੱਡੀਆਂ ਦੀ ਹੋਈ ਆਹਮੋ ਸਾਹਮਣੇ ਟੱਕਰ, ਇੱਕ ਮਹਿਲਾ ਕਾਰ ਸਵਾਰ ਦੀ ਹੋਈ ਮੌਤ, ਦੂਜੀ ਕਾਰ ਵਿੱਚ ਸਵਾਰ ਚਾਰ ਜਣੇ ਜ਼ਖਮੀ। ਜ਼ਖਮੀਆਂ ਨੂੰ ਬਰਨਾਲਾ ਦੇ ਸਿਵਲ ਹਸਪਤਾਲ ਵਿਖੇ ਕਰਵਾਇਆ ਗਿਆ ਦਾਖਲ। ਪੁਲਿਸ ਜਾਂਚ ਦੀ ਜਾਣਕਾਰੀ ਅਨੁਸਾਰ ਇੱਕ ਗੱਡੀ ਜੋ ਲੁਧਿਆਣਾ ਤੋਂ ਆ ਰਹੀ ਸੀ, ਜਿਸ ਨੂੰ ਇੱਕ ਔਰਤ ਚਲਾ ਰਹੀ ਸੀ, ਦੀ ਹਾਦਸੇ ਦੌਰਾਨ ਮੌਤ ਹੋ ਗਈ ਹੈ। ਲੜਕੀ ਦੀ ਉਮਰ 35 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਜੋ ਕਿ ਲੁਧਿਆਣਾ ਦੀ ਰਹਿਣ ਵਾਲੀ ਸੀ। ਬਰਨਾਲਾ ਤੋਂ ਆ ਰਹੀ ਗੱਡੀ ਵਿੱਚ ਚਾਰ ਲੋਕ ਸਵਾਰ ਸਨ, ਜੋ ਕਿ ਗੰਭੀਰ ਜ਼ਖਮੀ ਹਨ। ਸਿਵਲ ਹਸਪਤਾਲ ਬਰਨਾਲਾ ਵਿਖੇ ਇਲਾਜ ਅਧੀਨ ਹਨ। ਐਸਐਮਓ ਸਿਵਲ ਹਸਪਤਾਲ ਬਰਨਾਲਾ ਜੋਤੀ ਕੌਂਸਲ ਨੇ ਦੱਸਿਆ ਕਿ ਜ਼ਖਮੀਆਂ ਦੀ ਹਾਲਤ ਠੀਕ ਹੈ ਅਤੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਦੋਵਾਂ ਵਾਹਨਾਂ ਦੀ ਟੱਕਰ ਇੰਨੀ ਜ਼ਬਰਦਸਤ ਸੀ ਕਿ ਮ੍ਰਿਤਕ ਲੜਕੀ ਦੀ ਡਿਜ਼ਾਇਰ ਕਾਰ ਦਾ ਅਗਲਾ ਹਿੱਸਾ ਟੱਕਰ ਵਿੱਚ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਹੈ।
ਸਰ, ਕੀ ਨਾਮ ਹੈ ਆਪਣਾ?
ASI Harvinderpal.
Ravinder ਜੀ, ਇਹ ਘਟਨਾ ਕਿੱਥੇ ਹੋਈ ਹੈ ਤੇ ਕੀ ਸਾਰਾ ਮਾਮਲਾ ਹੈ?
ਬੱਸ ਸਟੈਂਡ ਵਜੀਦ ਕੇ ਕਲਾਂ ਹੋਈ ਹੈ ਜੀ, ਜਿਹਦੇ ਵਿੱਚ ਗੁਰਲੀਨ ਕੌਰ ਪਤਨੀ ਗੁਰਜੋਤ ਸਿੰਘ ਦੁੱਗਰੀ, ਜੋ ਆਪਣੀ ਪ੍ਰਾਈਵੇਟ ਜੌਬ ਤੇ ਜਾ ਰਹੇ ਸੀ, ਘਟਨਾਗ੍ਰਸਤ ਹੋਣ ਕਰਕੇ ਉਹਨਾਂ ਦੀ ਉੱਥੇ ਡੈਥ ਹੋ ਗਈ। ਠੀਕ ਹੈ ਜੀ। ਐਂਡੈਵਰ ਗੱਡੀ ਨਾਲ ਕੋਈ ਉਹਨਾਂ ਦਾ ਉਹ ਹੋਇਆ, ਐਕਸੀਡੈਂਟ ਹੋਇਆ। ਜਿਹੜਾ ਡਰਾਈਵਰ ਹੈ ਨਾਮਲੂਮ ਤੇ ਅਸੀਂ 41 ਨੰਬਰ FIR ਦਰਜ ਕਰਤੀ, ਦੋਸ਼ੀਆਂ ਦੀ ਤਲਾਸ਼ ਜਾਰੀ।
ਸਰ, ਕੋਈ ਜ਼ਖਮੀ ਵੀ ਹੋਏ ਨੇ ਦੂਜੀ ਗੱਡੀ 'ਚ ਹੋਇਆ?
ਦੂਜੀ ਗੱਡੀ ਦਾ ਹਜੇ ਸਾਡੇ ਕੋਲ ਕੋਈ ਰੁਕਾ ਨਹੀਂ ਆਇਆ। ਹੋਰ ਪੁਲਿਸ ਜਾਂਚ ਕਰ ਰਹੀ।
ਪੁਲਿਸ ਜਾਂਚ ਕਰ ਰਹੀ ਹੈ?
ਸਰ, ਕੋਈ ਕੈਮਰੇ ਫੁਟੇਜ ਸਾਹਮਣੇ ਆਈ ਹੋਵੇ?
ਨਹੀਂ, ਕੋਈ ਇਦਾਂ ਦੀ ਉਹ ਨਹੀਂ ਹੈ, ਅਜੇ ਤੱਕ ਰੋਡ ਤੇ ਕੋਈ ਕੈਮਰਾ ਨਹੀਂ।
ਸਰ, ਜੇ ਪਤਾ ਲੱਗਾ ਵੀ ਮਰਨ ਵਾਲੀ ਲੜਕੀ ਹੈ, ਕਿੱਥੋਂ ਤੋਂ ਬਿਲੋਂਗ ਕਰਦੀ ਸੀ?
ਦੁੱਗਰੀ, ਲੁਧਿਆਣਾ।
ਤੇ ਸਰ, ਕਿੰਨੀ ਕੁ ਉਮਰ ਸੀ ਉਹਦੀ?
35 ਸਾਲ।
ਸਰ, ਗਰਭਵਤੀ ਵੀ ਦੱਸੀ ਜਾ ਰਹੀ ਹੈ?
ਨਹੀਂ, ਕੋਈ ਗਰਭਵਤੀ ਵਾਲੀ ਗੱਲ ਨਹੀਂ। ਕੋਈ ਸਾਡੇ ਕੋਈ ਧਿਆਨ ਚ ਨਹੀਂ ਇਹਦੇ ਬਾਰੇ।
ਇਹ ਵਜੀਦਕੇ ਕੋਲ ਜਿਹੜਾ ਐਕਸੀਡੈਂਟ ਹੋਇਆ, ਉੱਥੇ ਦੋ ਬੰਦੇ ਸਾਡੇ ਕੋਲ ਆਏ ਨੇ, ਦੋ ਲੇਡੀਜ਼। ਇੱਕ ਲੇਡੀ ਦਾ ਬਰੋਡ ਡੈਡ ਹੀ ਸੀ, ਗੁਰਲੀਨ ਕੌਰ ਉਹਦਾ ਨਾਮ ਸੀ, ਤੇ ਦੂਸਰੀ ਸੁਖਵਿੰਦਰ ਕੌਰ ਹੈ, ਉਹਦੇ ਮਾਈਨਰ ਇੰਜਰੀਜ਼ ਹੈ, ਉਹ ਸਟੇਬਲ ਹੈ।
ਤੇ ਜਿਹੜਾ ਮਾਈਨਰ ਇੰਜਰੀ ਆ, ਉਹਨੂੰ ਸਰ?
ਉਹ ਫਿਲਹਾਲ ਅੰਡਰ ਆਬਜ਼ਰਵੇਸ਼ਨ ਹੈ, ਪਰ ਉਹ ਠੀਕ ਹੈ।
ਜਿਹਦੀ ਡੈਥ ਹੋ ਗਈ, ਉਹਨੂੰ ਸਰ ਕਿੱਥੇ ਰਖਾ ਤਾ?
ਉਹ ਮੋਰਚਰੀ 'ਚ ਬੋਡੀ ਰਖਾ ਦਿੱਤੀ ਗਈ ਹੈ, ਪੁਲਿਸ ਇਨਫੋਰਮ ਕਰ ਦਿੱਤੀ ਗਈ ਹੈ ਕਾਰਵਾਈ ਵਾਸਤੇ, ਅਗਲੀ ਵਾਸਤੇ।